ਉੱਨੀ ਮਾਡਲ,
ਉੱਨੀ ਮਾਡਲ, ਟਾਇਰ ਟੱਪਾ ਸਾਰਾ ਕੁਝ ਨਵਾਂ, ਚੰਡੀਗੜ੍ਹ ਨੰਬਰ।
ਠੀਕ ਹੈ, ਫਸਟ ਓਨਰ, ਚਾਰ ਲੱਖ ਨੱਬੇ ਹਜ਼ਾਰ ਰੁਪਈਆਂ ਦੀ ਕਾਰ ਆਈ ਟਵੰਟੀ ਬਈ।
ਹਾਂਜੀ, ਸਤਾਰਾਂ ਮਾਡਲ ਭਾਜੀ, ਰੇਟ ਇਦਾਂ ਦਾ ਪੂਰੀ ਮਾਰਕੀਟ 'ਚ ਨਹੀਂ ਹੋਏਗਾ।
ਅੱਛਾ,
ਚਾਰ ਲੱਖ ਰੁਪਏ ਦੀ ਗੱਡੀ ਦੇ ਦੂੰਗਾ।
ਚਾਰ ਲੱਖ ਰੁਪਈਆਂ ਦਾ ਤਾਂ।
ਡੀਜ਼ਲ ਕਾਰ ਹੈ, ਚੰਡੀਗੜ੍ਹ ਦਾ ਨੰਬਰ, ਫਸਟ ਓਨਰ ਕਾਰ, ਚਾਰ ਲੱਖ ਰੁਪਏ ਦੀ ਗੱਡੀ।
ਹਾਂ ਹਾਂ ਬਾਈ ਮਾਡਲ ਵਰਨਾ ਸਿਰਫ ਦਸ ਲੱਖ ਰੁਪਈਆਂ ਦੇ ਵਿੱਚ ਬਾਈ, ਹਨਾ?
ਪੀ ਵੀ ਪੈਂਹਠ ਮੋਹਾਲੀ ਨੰਬਰ।
ਮੋਹਾਲੀ ਦਾ ਨੰਬਰ।
ਫੋਰਚੂਨਰ ਦੋ ਹਜ਼ਾਰ ਤੇਰਾਂ ਆਟੋਮੈਟਿਕ ਫੋਰ ਬਾਈ ਟੂ, ਇਹ ਗੱਡੀ ਭਾਜੀ ਲਾਸਟ ਦੇ ਦਾਂਗੇ ਸਾਢੇ ਅੱਠ ਲੱਖ ਰੁਪਏ ਦੀ।
ਹਾਂਜੀ ਹਾਂਜੀ ਮਿੱਤਰੋ ਬਾਈ, ਸਤਿ ਸ਼੍ਰੀ ਅਕਾਲ। ਤੇ A one motor ਮਨੀ ਮਾਜਰੇ ਖੜਾ ਬਾਈ ਪ੍ਰਿੰਸ ਲਵੇ ਬਾਈ, ਤੇ ਗੱਲ ਕਰਾਂ ਵੀ ਗੱਡੀਆਂ ਗੱਡੀਆਂ ਤੁਹਾਨੂੰ ਇੰਨੀਆਂ ਦਿਖਾ ਦਾਂਗੇ, ਕੰਡੀਸ਼ਨ ਵਾਈਜ਼ ਜਿਹੜੀਆਂ ਪੂਰੇ ਰਹਿਣਗੇ ਟੌਪ ਦੀਆਂ ਬਾਈ। ਵੀਰੇ, ਲੋਨ ਵਗੈਰਾ ਦੀ ਫੈਸਿਲਿਟੀ ਹੈਗੀ ਆ? ਸਤਿ ਸ਼੍ਰੀ ਅਕਾਲ ਜੀ।
ਬਿਲਕੁਲ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਹੂੰ ਹੂੰ ਠੀਕ ਹੈ ਵੀਰੇ,
ਬਿਲਕੁਲ ਭਾਜੀ, ਤੁਸੀਂ ਮੈਨੂੰ ਆਪਣਾ ਆਧਾਰ ਕਾਰਡ ਪਾਓ, ਪੈਨ ਕਾਰਡ ਪਾਓ, ਮੈਂ ਤੁਹਾਨੂੰ ਦੱਸ ਦੂੰਗਾ ਵੀ ਤੁਹਾਡਾ ਲੋਨ ਹੋਏਗਾ ਨਹੀਂ ਹੋਏਗਾ।
ਠੀਕ ਹੈ।
ਸਿਬਲ ਜੇ ਤੁਹਾਡਾ ਵਧੀਆ, ਤੁਹਾਡਾ ਲੋਨ ਮੈਂ ਕਰਾ ਕੇ ਦਊਂਗਾ ਤੁਹਾਨੂੰ।
ਅੱਛਾ, ਕਾਰਾਂ ਦੀ ਕੰਡੀਸ਼ਨ ਕਿੱਦਾਂ ਦੀ ਆਪਣੀ?
ਏ ਵਨ ਕੰਡੀਸ਼ਨ ਭਾਜੀ, ਏ ਵਨ ਕੰਡੀਸ਼ਨ, ਕੋਈ ਲਾਂਭਾ ਨਹੀਂ ਭਾਜੀ, ਨਾ ਅੱਜ ਤੱਕ ਆਇਆ ਨਾ ਹੁਣ ਦਵਾਂਗੇ ਆਪਾਂ।
ਓਕੇ, ਲਾਂਬਾ ਤਾਂ ਨਹੀਂ ਕੋਈ? ਓਕੇ। ਤੇ ਬਾਈ ਤੁਹਾਨੂੰ ਮਨੀ ਮਾਜਰੇ ਆਉਣਾ, ਤੁਹਾਨੂੰ ਪਤਾ ਹੀ ਹੈ ਇੱਥੇ ਮਾਰਕੀਟ ਲੱਗਦੀ ਹੁੰਦੀ ਹੈ ਕਾਰਾਂ ਦੀ, ਠੀਕ ਹੈ। ਤੇ ਬਾਈ ਪਹਿਲੀ ਕਾਰ ਆ ਗਈ ਆਪਣੇ ਲਵੇ ਸਕੋਰਪੀਓ ਕਾਰ ਬਾਈ।
ਭਾਜੀ ਸਕੋਰਪੀਓ ਦੋ ਹਜ਼ਾਰ ਸੋਲਾਂ ਮਾਡਲ ਹੈ।
ਹਾਂਜੀ,
ਗੱਡੀ ਭਾਜੀ ਕੰਡੀਸ਼ਨ ਚੈੱਕ ਕਰੋ ਇੱਕ ਵਾਰ, ਨਵੇਂ ਵਰਗੀ ਕੰਡੀਸ਼ਨ ਹੈ ਭਾਜੀ, ਸਾਊਂਡਲੈਸ ਸਾਊਂਡਲੈਸ ਗੱਡੀ ਹੈ ਭਾਜੀ।
ਕੰਡੀਸ਼ਨ ਵਧੀਆ ਬਾਈ ਹੈ ਨਾ। ਹੂੰ ਬਾਈ ਨੂੰ ਕਹਿਣਾ ਟਾਇਰ ਦਿਖਾ ਦੂੰਗਾ ਨਾ। ਆ ਕੰਡੀਸ਼ਨ ਦੇਖੋ ਟਾਇਰਾਂ ਦੀ ਬਾਈ, ਕੰਡੀਸ਼ਨ ਵਧੀਆ ਪਈ ਆ, ਅਲਾਏ ਲੱਗੇ ਹੋਏ ਨੇ ਵਧੀਆ, ਤੇ ਸੋਹਣੀ ਕਾਰ ਆ ਬਾਈ।
ਭਾਜੀ ਗੱਡੀ ਦਵਾਂਗੇ ਲਾਸਟ ਛੇ ਲੱਖ ਅੱਸੀ ਹਜ਼ਾਰ ਰੁਪਏ ਦੀ।
ਪਹਿਲੀ ਕਾਰ ਪਹਿਲੀ ਪੂਰੀ ਘੈਂਟ ਰੇਟ ਦੇ ਵਿੱਚ, ਸੋਲਾਂ ਮਾਡਲ, ਛੇ ਲੱਖ ਤੇ ਅੱਸੀ ਹਜ਼ਾਰ ਰੁਪਏ ਬਾਈ।
ਬਿਲਕੁਲ ਭਾਜੀ।
ਤੇ ਆ ਆ ਗਈ ਆਪਣੇ ਲਈ ਬਰੇਜ਼ਾ, ਇਹ ਕਿਹੜਾ ਮਾਡਲ ਹੈ?
ਬਰੇਜ਼ਾ ਬਰੇਜ਼ਾ ਭਾਜੀ ਦੋ ਹਜ਼ਾਰ ਅਠਾਰਾਂ ਮਾਡਲ ਹੈ, ਫਸਟ ਓਨਰ ਦੀ ਕਾਰ ਹੈ, Manual manual.
ਹਾਂਜੀ, manual auto? Manual, ਹਾਂਜੀ।
ਭਾਜੀ ਗੱਡੀ ਦਵਾਂਗੇ ਲਾਸਟ ਇਹ ਆਪਾਂ ਪੰਜ ਲੱਖ ਪੈਂਤੀ ਹਜ਼ਾਰ ਰੁਪਏ ਦੀ, ਪੈਂਤੀ ਹਜ਼ਾਰ ਰੁਪਏ ਦੀ, ਅਠਾਰਾਂ ਮਾਡਲ, ਡੀਜ਼ਲ, ਫਸਟ ਓਨਰ ਦੀ ਗੱਡੀ, ਮੈਨੂਅਲ ਕਾਰ,
ਪੰਜ ਲੱਖ ਤੇ ਪੈਂਤੀ ਹਜ਼ਾਰ ਦੀ, ਅਠਾਰਾਂ ਮਾਡਲ, ਮੈਨੂਅਲ ਦੇ ਵਿੱਚ ਬਾਈ। ਲੈ ਬਾਈ, ਰੇਟ ਵਧੀਆ ਕਾਰ ਦਾ। ਆ ਲਓ ਜੀ, ਬਲੈਕ ਬਿਊਟੀ ਵਰਨਾ ਕਾਰ ਆ ਗਈ, ਬਹੁਤ ਘੱਟ ਮਿਲਦੀ ਆ ਮਾਰਕੀਟ 'ਚ ਇਹ।
ਬਹੁਤ ਹੀ ਘੱਟ ਭਾਜੀ। ਇਹ ਗੱਡੀ ਜਿਹਦੇ ਕੋਲ ਹੈ ਉਹ ਵੇਚਦਾ ਹੀ ਨਹੀਂ ਹੈ।
ਹਾਂ ਹਾਂ
ਕਾਲੀ ਗੱਡੀ ਵਰਨਾ, ਚੰਡੀਗੜ੍ਹ ਦਾ ਨੰਬਰ, ਗੱਡੀ ਡੀਜ਼ਲ ਕਾਰ ਹੈ ਭਾਜੀ, ਗੱਡੀ ਮੈਨੂਅਲ ਹੈ।
ਹਾਂਜੀ, ਹਾਂ ਹਾਂ ਹਾਂ
ਗੱਡੀ ਲਾਸਟ ਦਵਾਂਗੇ ਭਾਜੀ ਛੇ ਲੱਖ ਅੱਸੀ ਹਜ਼ਾਰ ਰੁਪਏ ਦੀ।
ਇਹ ਵੀ ਛੇ ਲੱਖ ਅੱਸੀ ਹਜ਼ਾਰ ਰੁਪਈਆਂ ਦੀ। ਲਓ ਜੀ, ਜਿਆਦਾ ਸਕੋਰਪੀਓ ਲੈਣੀ ਆ ਤੁਹਾਨੂੰ ਸਕੋਰਪੀਓ ਲੈ ਲਓ, ਤੇ ਆਹ ਲੈਣੀ ਆ ਆਹ ਲੈ ਲਓ ਬਈ, ਹਨਾ।
ਬਿਲਕੁਲ।
ਤੇ ਆਹ ਕੇ ਟੈਨ ਦਿਖਾ ਦਿਓ, ਕਿਹੜਾ ਮਾਡਲ ਹੈ?
ਹਾਂਜੀ ਹਾਂਜੀ ਹਾਂਜੀ। ਕੇਟਨ ਭਾਜੀ ਦੋ ਹਜ਼ਾਰ ਬਾਰਾਂ ਮਾਡਲ ਦੀ ਗੱਡੀ ਹੈ, ਬਾਰਾਂ ਨਹੀਂ ਸੌਰੀ ਤੇਰਾਂ ਮਾਡਲ ਗੱਡੀ ਹੈ ਭਾਜੀ।
ਬਾਰਾਂ ਮਾਡਲ ਆ, ਤੇਰਾਂ। ਇਹ ਫਰੰਟ ਤੋਂ ਦਿਖਾ ਦਈਏ।
ਫਰੰਟ ਦਿਖਾ ਦਿਓ ਗੱਡੀ ਦਾ।
ਹਾਂ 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 ਹਾਂ
ਤੇਰਾਂ ਮਾਡਲ ਦੀ ਗੱਡੀ, ਚੰਡੀਗੜ੍ਹ ਦਾ ਨੰਬਰ ਭਾਜੀ, ਫਸਟ ਓਨਰ ਕਾਰ ਹੈ।
ਹਾਂਜੀ ਹਾਂ, ਓਕੇ।
ਗੱਡੀ ਭਾਜੀ ਲਾਸਟ ਦੇ ਦਾਂਗੇ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ, ਇੱਕ ਪਚਾਨਵੇਂ ਦੀ।
ਪੂਰੇ ਪੂਰੇ ਇੱਕ ਪਚਾਨਵੇਂ ਦੇ ਵਿੱਚ। ਲਓ ਜੀ, ਤੇਰਾਂ ਮਾਡਲ, ਇੱਕ ਲੱਖ ਪਚਾਨਵੇਂ ਹਜ਼ਾਰ ਰੁਪਈਆਂ ਦੀ ਬਈ ਇਹ ਕਾਰ ਤੁਸੀਂ ਲਿਜਾ ਸਕਦੇ ਹੋ। ਬੋਨਟ ਖੁੱਲਾ ਪਿਆ ਦਾ?
ਹਾਂਜੀ ਹਾਂਜੀ, ਬੋਨਟ ਖੁੱਲੀ ਆ, ਦਿਖਾਓ ਗੱਡੀ ਦਿਖਾਓ।
ਲਓ ਜੀ, ਆਹ ਚੈੱਕ ਕਰ ਲਓ ਬਈ, ਐਦਾਂ ਦੀ ਕਾਰ ਵੇਚਦੇ ਹਾਂ ਅਸੀਂ।
ਗੋਡੇ, ਪਿੱਲਰ, ਬੋਨਟ ਸਾਰਾ ਕੁਝ ਓਰੀਜਨਲ ਭਾਜੀ, ਨਵੀਂ ਬੈਟਰੀ, ਨਵੀਂ ਬੈਟਰੀ, ਨਵੇਂ ਵਰਗੀ ਕਾਰ, ਵਧੀਆ ਕੰਡੀਸ਼ਨ।
ਹੂੰ ਹੂੰ ਬਾਈ ਲਵੇ ਆ ਕੇ ਦਿਖਾ ਥੋੜਾ। ਹਾਂ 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 ਲਓ ਜੀ, ਚੈੱਕ ਕਰ ਲਓ ਬਈ, ਹਨਾ। ਕੰਡੀਸ਼ਨ ਪਈ ਆ ਵਧੀਆ ਬਾਈ ਪੂਰੀ। ਹੂੰ ਹੂੰ ਹੂੰ
ਜਿਹੜੇ ਮੇਰੇ ਵੀਰ ਨੇ ਪੈਟਰੋਲ ਗੱਡੀ ਸਿੱਖਣ ਸੁੱਖਣ ਵਾਸਤੇ ਲੈਣੀ, ਉਹਦੇ ਵਾਸਤੇ ਬਹੁਤ ਅੱਛੀ ਕਾਰ ਹੈ
ਇਹ ਕਾਰ ਲੈ ਜਾ ਸਕਦੇ ਹੋ। ਲਓ ਜੀ, ਅਗਲੀ ਆ ਗਈ ਆਪਣੇ ਲਈ ਡਿਜ਼ਾਇਰ ਕਾਰ ਆ।
ਡਿਜ਼ਾਇਰ।
ਲਓ ਜੀ, ਇਹ ਕਿਹੜਾ ਮਾਡਲ ਕਾਰ ਹੈ?
ਭਾਜੀ ਇਹ ਡਿਜ਼ਾਇਰ ਅਠਾਰਾਂ ਮਾਡਲ ਹੈ, ਪੈਟਰੋਲ ਦੀ ਕਾਰ ਹੈ, ਪੰਜਾਬ ਦਾ ਨੰਬਰ ਹੈ, ਫਸਟ ਓਨਰ ਕਾਰ ਹੈ ਭਾਜੀ, ਆਟੋਮੈਟਿਕ।
ਹਾਂਜੀ ਹਾਂਜੀ ਹਾਂਜੀ, ਓਕੇ। ਹੂੰ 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 ਆਟੋਮੈਟਿਕ, ਪਰ ਡੀਜ਼ਲ ਦੀ?
ਹਾਂਜੀ, ਪੈਟਰੋਲ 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 ਦੀ ਆਟੋਮੈਟਿਕ ਕਾਰ ਹੈ ਇਹ।
ਪੈਟਰੋਲ। ਪੈਸੇ?
ਹਾਂਜੀ ਭਾਜੀ ਲਾਸਟ ਗੱਡੀ ਦਵਾਂਗੇ ਪੰਜ ਲੱਖ ਤੀਹ ਹਜ਼ਾਰ ਰੁਪਏ ਦੀ, ਅਠਾਰਾਂ ਮਾਡਲ,
ਤੇਰਾਂ ਅਠਾਰਾਂ ਮਾਡਲ, ਅਠਾਰਾਂ ਮਾਡਲ, ਲੋਕਲ ਨੰਬਰ ਦੀ ਕਾਰ, ਪੰਜ ਲੱਖ ਤੀਹ ਹਜ਼ਾਰ ਦੀ, ਉਹ ਵੀ ਆਟੋਮੈਟਿਕ ਬਈ।
ਤੀਹ ਹਜ਼ਾਰ ਰੁਪਏ ਦੀ, ਆਟੋਮੈਟਿਕ ਜੀ।
ਅਗਲੀ ਆ ਗਈ ਆਪਣੇ ਲਵੇ ਆਈ ਟਵੰਟੀ।
ਆਈ ਟਵੰਟੀ ਉੱਨੀ ਮਾਡਲ ਹੈ, ਪੈਟਰੋਲ ਦੀ ਕਾਰ ਹੈ, ਚੰਡੀਗੜ੍ਹ ਦਾ ਨੰਬਰ ਭਾਜੀ, ਫਸਟ ਓਨਰ।
ਹਾਂਜੀ ਹਾਂਜੀ ਓਕੇ।
ਗੱਡੀ ਦਵਾਂਗੇ ਚਾਰ ਲੱਖ ਨੱਬੇ ਹਜ਼ਾਰ ਰੁਪਏ ਦੀ।
ਚਾਰ ਲੱਖ ਨੱਬੇ ਹਜ਼ਾਰ ਰੁਪਏ ਦੀ, ਉੱਨੀ ਮਾਡਲ।
ਉੱਨੀ ਮਾਡਲ, ਪੈਟਰੋਲ ਦੀ ਕਾਰ, ਟਾਇਰ ਟੱਪਾ ਸਾਰਾ ਕੁਝ ਨਵਾਂ, ਚੰਡੀਗੜ੍ਹ ਨੰਬਰ।
ਠੀਕ ਹੈ, ਫਸਟ ਓਨਰ, ਚਾਰ ਲੱਖ ਨੱਬੇ ਹਜ਼ਾਰ ਰੁਪਏ ਦੀ ਕਾਰ ਆਈ ਟਵੰਟੀ ਬਈ, ਫਸਟ ਓਨਰ, ਲੋਕਲ ਨੰਬਰ ਦੀ ਕਾਰ।
ਹਾਂਜੀ,
ਲੈ ਵੀ, ਤੇ ਆ ਆ ਗਈ ਅਗਲੀ ਐਚ ਆਰ ਜ਼ੀਰੋ ਤਿੰਨ, ਇਹ ਵੀ ਲੋਕਲ ਨੰਬਰ ਦਾ, ਪੰਚਕੂਲੇ ਦਾ।
ਲੋਕਲ ਨੰਬਰ, ਪੰਚਕੂਲਾ ਦਾ ਨੰਬਰ, ਸਵਿਫਟ ਡੀਜ਼ਲ ਕਾਰ ਹੈ ਭਾਜੀ, ਚੌਦਾਂ ਮਾਡਲ ਹੈ, ਟੌਪ ਵਾਲਾ ਮਾਡਲ ਹੈ, Z D I plus, ਰਿਕਾਰਡ ਦੇ ਨਾਲ ਚੱਲੀ ਹੋਈ ਹੈ, ਪੁਸ਼ ਬਟਨ ਸਟਾਰਟ ਹੈ।
ਹਾਂਜੀ ਹਾਂ। ਚੌਦਾਂ, ਠੀਕ ਹੈ। ਹਾਂ ਹਾਂ ਹਾਂਜੀ।
ਗੱਡੀ ਦੇ ਦਾਂਗੇ ਭਾਜੀ ਚਾਰ ਲੱਖ ਤਿੰਨ ਲੱਖ ਪਚੱਤਰ ਹਜ਼ਾਰ ਰੁਪਏ ਦੀ, ਚੌਦਾਂ model, push button start.
ਤਿੰਨ ਲੱਖ ਪਝੱਤਰ ਹਜ਼ਾਰ ਰੁਪਏ ਦੀ Swift.
ਹਾਂਜੀ।
ਲਓ ਜੀ ਬਈ, ਇੱਕ ਆ ਆ ਗਈ ਆਪਣੇ ਲਈ ਇਹ ਆਈ ਟੈਨ।
ਆਈ ਟੈਨ ਦੋ ਹਜ਼ਾਰ ਗਿਆਰਾਂ ਮਾਡਲ ਹੈ, ਫਸਟ ਓਨਰ ਦੀ ਕਾਰ ਹੈ, ਲੋਕਲ ਨੰਬਰ ਪੀ ਬੀ ਪੈਂਹਠ, ਇੱਕ ਲੱਖ ਨੱਬੇ ਹਜ਼ਾਰ ਰੁਪਏ ਦੀ।
ਹਾਂਜੀ ਹਾਂ ਹਾਂ ਪੀ ਬੀ ਪੈਂਹਠ ਦਾ, ਇੱਕ ਲੱਖ ਨੱਬੇ ਹਜ਼ਾਰ। ਲਓ ਜੀ ਬਈ, ਰੇਟ ਵੀ ਵਧੀਆ, ਕੰਡੀਸ਼ਨ ਤੁਹਾਡੇ ਸਾਹਮਣੇ, ਵਧੀਆ ਕਾਰ ਪਈ ਆ। ਇੱਕ ਆ ਗਈ ਸਵਿਫਟ, ਕਲਰ ਬੜਾ ਪਿਆਰਾ ਆਹ।
ਦੋ ਹਜ਼ਾਰ ਇੱਕੀ ਮਾਡਲ ਆਪਾਂ ਨੇ ਦੇਤੀ ਗੱਡੀ, ਆ ਭਾਈ ਸਾਹਿਬ ਨੂੰ ਦਿੱਤੀ ਆ, ਬੈਠੇ ਜੀ।
ਅੱਛਾ, ਦੇਤੀ। ਲਓ ਜੀ, ਆਹ ਕਾਰ ਦੇਤੀ ਆ ਭਾਈ ਭਾਈ ਸਾਹਿਬ ਹੋਰਾਂ ਨੇ ਕਾਰ ਲੈ ਲਈ ਬਈ, ਹਨਾ।
ਹਾਂ, ਆ ਦੇਤੀ ਆਪਾਂ ਨੇ, ਲੈ ਲਈਏ ਜੀ।
ਤੇ ਆ ਆ ਗਈ ਉਸ ਤੋਂ ਬਾਅਦ ਸਵਿਫਟ ਪੈਟਰੋਲ।
ਦੋ ਹਜ਼ਾਰ ਸਤਾਰਾਂ ਪੈਟਰੋਲ ਸਵਿਫਟ, ਪਚੱਤਰ ਹਜ਼ਾਰ ਰਿਕਾਰਡ ਦੇ ਨਾਲ ਚੱਲੀ ਹੈ, ਚੰਡੀਗੜ੍ਹ ਦਾ ਨੰਬਰ ਹੈ ਭਾਜੀ, ਫਸਟ ਓਨਰ ਕਾਰ ਹੈ, ਅਲੋਏ ਟਾਇਰ ਸਭ ਕੁਝ ਆਫਟਰ ਮਾਰਕੀਟ ਲੱਗਿਆ ਹੋਇਆ ਭਾਜੀ, ਸਕਰੀਨ ਸਕਰੂਨ ਸਾਰਾ ਕੁਝ ਲੱਗਿਆ ਹੋਇਆ।
ਹਾਂਜੀ ਹਾਂ, ਠੀਕ ਹੈ। ਅਲਾਏ ਕਾਰ ਨੂੰ ਹੈਗੇ ਸੋਹਣੇ। ਹੂੰ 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 ਠੀਕ ਹੈ।
ਗੱਡੀ ਭਾਜੀ ਲਾਸਟ ਦੇ ਦਾਂਗੇ ਆਪਾਂ ਚਾਰ ਲੱਖ ਪੈਂਤੀ ਹਜ਼ਾਰ ਰੁਪਏ ਦੀ,
ਚਾਰ ਲੱਖ ਪੈਂਤੀ ਹਜ਼ਾਰ, ਮਾਡਲ ਸਤਾਰਾਂ, ਸਤਾਰਾਂ ਮਾਡਲ, ਚਾਰ ਲੱਖ ਪੈਂਤੀ ਹਜ਼ਾਰ ਰੁਪਈਆਂ ਦੀ।
ਸਤਾਰਾਂ ਸਤਾਰਾਂ ਮਾਡਲ, ਪੈਂਤੀ ਹਜ਼ਾਰ ਰੁਪਏ ਦੀ। ਹਾਂਜੀ।
ਇੱਧਰ ਹੀ ਆ ਕੇ ਦਿਖਾ ਦੇ ਬਈ ਕਾਰ। ਆਹ ਚੱਕ ਲਓ, ਆਪਣੀ ਹੈਗੀ ਈਟੀਓਸ।
ਇਟੀਓਸ ਸਤਾਰਾਂ ਮਾਡਲ ਭਾਜੀ, ਰੇਟ ਇਦਾਂ ਦਾ ਪੂਰੀ ਮਾਰਕੀਟ 'ਚ ਨਹੀਂ ਹੋਏਗਾ, ਚਾਰ ਲੱਖ ਰੁਪਏ ਦੀ ਗੱਡੀ ਦੇ ਦੂੰਗਾ।
ਹਾਂਜੀ ਹਾਂ। ਅੱਛਾ, ਚਾਰ ਲੱਖ ਰੁਪਈਆਂ ਦਾ ਸਤਾਰਾਂ।
ਡੀਜ਼ਲ ਕਾਰ ਹੈ, ਚੰਡੀਗੜ੍ਹ ਦਾ ਨੰਬਰ, ਫਸਟ ਓਨਰ ਕਾਰ, ਚਾਰ ਲੱਖ ਰੁਪਏ ਦੀ ਗੱਡੀ, ਸਤਾਰਾਂ ਮਾਡਲ।
ਹਾਂ ਹਾਂ ਚਾਰ ਲੱਖ ਰੁਪਈਆਂ ਤੋਂ ਸਤਾਰਾਂ ਮਾਡਲ ਬਈ, ਕੋਈ ਨਹੀਂ ਆਹ ਰੇਟ ਦੇ ਸਕਦਾ ਬਈ, I think ਨਾ।
ਬਿਲਕੁਲ ਭਾਜੀ, ਟਾਇਰ ਅਲੋਏ ਟਾਇਰ ਬਿਲਕੁਲ ਬ੍ਰਾਂਡ ਨਿਊ ਹੈ ਭਾਜੀ, ਫਸਟ ਓਨਰ ਹੈ, ਬ੍ਰਾਂਡ ਨਿਊ ਟਾਇਰ ਹੈ, ਬ੍ਰਾਂਡ ਨਿਊ ਸੀਟ ਕਵਰ ਪਿਆ ਹੋਇਆ, ਟੌਪ ਵਾਲਾ ਮਾਡਲ ਹੈ ਜੀ, ਅਲਾਏ ਲੱਗੇ ਹੋਏ ਆ।
ਓਨਰ ਵੀ ਫਸਟ। ਹੂੰ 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 ਠੀਕ ਹੈ ਜੀ। ਟੌਪ ਵਾਲਾ ਮਾਡਲ ਹੈ, ਜੀਡੀ, ਅਲਾਏ ਲੱਗੇ ਹੋਏ ਨੇ। ਆਹ ਸਲੈਰੀਓ ਆ ਗਈ, ਕਿਹੜਾ ਮਾਡਲ?
ਸਲੈਰੀਓ ਭਾਜੀ ਇੱਕੀ ਮਾਡਲ ਹੈ, ਸਾਢੇ ਚਾਰ ਲੱਖ ਰੁਪਏ ਦੀ ਗੱਡੀ ਦੇ ਦਾਂਗੇ, ਚੰਡੀਗੜ੍ਹ ਦਾ number, petrol plus C N G.
ਹਾਂਜੀ, Alloy tyre extra ਪਾਏ ਹੋਏ ਨੇ ਸੋਹਣੇ।
ਹਾਂਜੀ, ਗੱਡੀ ਚੈੱਕ ਕਰੋ ਭਾਜੀ ਇੱਕ ਵਾਰ, ਨਵੇਂ ਵਰਗੀ ਕਾਰ ਹੈ ਭਾਜੀ।
ਠੀਕ ਆ ਬਈ। ਲੈ ਵੀ ਬਈ, ਕੰਡੀਸ਼ਨ ਤੁਹਾਡੇ ਸਾਹਮਣੇ ਪਈ ਹੈ, ਕੰਡੀਸ਼ਨ ਦੀ ਏ ਵਨ। ਉਹੀ ਗੱਲ, ਜਿੱਦਾਂ ਦੀ ਜਿੱਦਾਂ ਦਾ ਕਾਰ ਵਿਹਾਰ ਉਦਾਂ ਦੀ ਕੰਡੀਸ਼ਨ ਬਈ, ਹਨਾ।
ਹਾਂਜੀ ਹਾਂਜੀ ਵੀਰ ਜੀ, ਹਾਂਜੀ
ਤੇ ਆ ਆ ਗਈ ਆਪਣੇ ਲਵੇ।
ਭਾਜੀ। ਇਹ ਗੱਡੀ ਦੋ ਹਜ਼ਾਰ ਉੱਨੀ ਮਾਡਲ ਡੀਜ਼ਲ ਹੈ, ਹੋਂਡਾ ਦੀ ਅਮੇਜ਼।
ਹਾਂਜੀ, ਅਮੇਜ਼। ਹਾਂਜੀ
ਤੇ ਭਾਜੀ ਇਹ ਗੱਡੀ ਲਾਸਟ ਦਵਾਂਗੇ, ਦੇਖੋ ਟਾਇਰ ਅਲੋਏ ਆਫਟਰ ਮਾਰਕੀਟ ਪਿਆ ਹੋਇਆ, ਗੱਡੀ ਨਵੇਂ ਵਰਗੀ ਹੈ।
ਹਾਂ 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 ਹਾਂ
ਇਹ ਗੱਡੀ ਦੇ ਦਾਂਗੇ ਪੰਜ ਲੱਖ ਪੰਦਰਾਂ ਹਜ਼ਾਰ ਰੁਪਏ ਦੀ, ਉੱਨੀ model diesel first owner car.
ਪੰਜ ਲੱਖ ਤੇ ਪੰਦਰਾਂ ਹਜ਼ਾਰ ਦੀ। ਬਾਈ ਨੂੰ ਕਹਿੰਦੇ ਹਾਂ, ਥੋੜੀ ਭੀੜ ਜ਼ਿਆਦੇ ਆ, ਥੋੜਾ ਜਿਹਾ ਐਡਜਸਟ ਕਰ ਲਿਓ।
ਅੱਜ ਭਾਜੀ ਸੰਡੇ ਦਾ ਦਿਨ ਹੈ, ਤੁਹਾਨੂੰ ਪਤਾ ਅੱਜ ਬੰਦਾ ਖੜਨ ਨੂੰ ਜਗ੍ਹਾ ਨਹੀਂ ਹੁੰਦੀ ਹਨਾ, ਅੱਜ ਸਾਡੀ ਮਾਰਕੀਟ ਲੱਗੀ ਹੁੰਦੀ ਹੈ।
ਹਾਂ, ਸਹੀ ਗੱਲ ਆ ਬਈ। ਲਓ ਜੀ, ਜ਼ਰੂਰੀ ਆ ਵੀ ਤਾਂ ਪੈਰ ਧਰਨ ਨੂੰ ਜਗ੍ਹਾ ਨਹੀਂ ਹੁੰਦੀ ਬਾਈ, ਹਨਾ।
ਹਾਂ ਬਿਲਕੁਲ ਜੀ, ਬਿਲਕੁਲ ਭਾਜੀ,
ਤੇ ਸਾਡੀਆਂ ਗੱਡੀਆਂ ਵੀ ਪਰੇ ਹੀ ਲੱਗਦੀਆਂ ਫਿਰ ਹੁਣ।
ਬਿਲਕੁਲ ਭਾਜੀ ਬਿਲਕੁਲ।
ਆਹਾ
After market alloy tyre, screen ਸਕਰੂਨ ਸਾਰਾ ਕੁਝ ਲੱਗਿਆ ਹੋਇਆ, ਦਿਖਾਓ ਜੀ।
ਹਾਂ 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 ਲੈ ਵੀ ਬਈ, ਥੋੜਾ ਥੱਲੇ ਕਰਕੇ ਦਿਖਾ ਦੇ ਬਈ। ਆ ਜਾ, ਆ ਆ ਚੈੱਕ ਕਰਾ ਦੇ ਅਲਾਏ ਟਾਇਰ, ਕੰਡੀਸ਼ਨ ਤੁਹਾਡੇ ਸਾਹਮਣੇ।
ਅਲੋਏ ਟਾਇਰ, ਗੱਡੀ ਫਸਟ ਓਨਰ ਕਾਰ ਹੈ ਭਾਜੀ, ਸਕਰੀਨ ਸਕਰੂਨ ਸਾਰਾ ਕੁਝ ਲੱਗਿਆ ਹੋਇਆ, ਉੱਨੀ ਮਾਡਲ, ਪੰਜ ਲੱਖ ਪੰਦਰਾਂ ਹਜ਼ਾਰ ਰੁਪਏ ਦੀ।
ਹਾਂਜੀ ਹਾਂ। ਪੈਸੇ ਦੋ ਹਜ਼ਾਰ ਉੱਨੀ ਮਾਡਲ, ਪੰਜ ਲੱਖ ਪੰਦਰਾਂ ਹਜ਼ਾਰ ਰੁਪਈਆਂ ਦੀ, ਮੌਕੇ ਤੇ ਹੋ ਜਾਣਾ।
ਬਾਕੀ ਭਾਜੀ ਮਾਨ ਤਾਨ ਜ਼ਰੂਰ ਕਰਾਂਗੇ ਜਦੋਂ ਮੌਕੇ ਤੇ ਹੋਏਗਾ। ਬਿਲਕੁਲ।
ਠੀਕ ਹੈ ਜੀ ਬਾਈ। ਤੇ ਆ ਆ ਗਈ, ਆ ਦੇਖੋ, ਆਹ ਕਾਰ ਦੀ ਕੰਡੀਸ਼ਨ ਦੇਖੋ।
ਇੱਕੀ ਮਾਡਲ ਪੈਟਰੋਲ ਦੀ ਕਾਰ,
ਹਾਂਜੀ,
ਕਰੇਟਾ ਮੈਨੂਅਲ ਮੈਨੂਅਲ S X optional ਗੱਡੀ ਹੈ ਭਾਜੀ, ਚੰਡੀਗੜ੍ਹ ਦਾ ਨੰਬਰ ਹੈ।
ਆਟੋ ਹੈ, ਮੈਨੂਅਲ? ਹਾਂਜੀ ਹਾਂ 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 ਠੀਕ ਹੈ।
ਇਹ ਗੱਡੀ ਭਾਜੀ ਲਾਸਟ ਦੇਵਾਂਗੇ ਆਪਾਂ ਗਿਆਰਾਂ ਲੱਖ ਰੁਪਏ ਦੀ।
ਗਿਆਰਾਂ ਲੱਖ ਰੁਪਏ ਦੀ।
ਬਿਲਕੁਲ ਜੀ।
ਲਓ ਜੀ, ਗਿਆਰਾਂ ਲੱਖ ਰੁਪਏ ਦੇ ਵਿੱਚ ਕਾਰ ਮਿਲ ਜਾਣੀ।
ਇੱਕੀ ਮਾਡਲ ਪੈਟਰੋਲ।
ਠੀਕ ਹੈ ਜੀ ਬਾਈ, ਰੇਟ ਵੀ ਜਾਇਜ਼ ਆ, ਕੰਡੀਸ਼ਨ ਤੁਹਾਡੀ ਵਧੀਆ ਪਈ ਆ ਬਾਈ। ਅਗਲੀ ਕਾਰ ਆ ਗਈ ਆ ਥਾਰ।
ਥਾਰ ਭਾਜੀ, ਥਾਰ
ਆ ਜਾਓ ਬਾਈ। ਲਓ ਜੀ, ਥਾਰ ਕਾਰ ਆ ਗਈ, ਜੇ ਕਿਸੇ ਨੇ ਲੈਣੀ ਆ ਹਿਮਾਚਲ ਵਾਲੇ ਮੇਰੇ ਭਾਈ, ਆਹ ਕਾਰ ਤੁਸੀਂ ਲਿਜਾ ਸਕਦੇ ਹੈਗੇ। ਇਹ ਕਿਹੜਾ ਮਾਡਲ ਕਾਰ ਹੈ ਵੀਰੇ?
ਭਾਜੀ ਇਹ ਦੋ ਹਜ਼ਾਰ ਤੇਈ ਮਾਡਲ ਹੈ, ਬਾਈ ਮਾਡਲ ਹੈ, ਤੇਈ ਰਜਿਸਟਰਡ ਹੈ ਗੱਡੀ ਇਹ।
ਹਾਂਜੀ ਹਾਂ, ਹਾਂਜੀ ਹਾਂ।
ਫੋਰ ਬਾਈ ਫੋਰ ਹੈ ਭਾਜੀ।
ਹੂੰ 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 ਫਸਟ ਓਨਰ,
ਗੱਡੀ ਫਸਟ ਓਨਰ ਹੈ ਭਾਜੀ। ਗੱਡੀ ਲਾਸਟ ਦੇਵਾਂਗੇ ਭਾਜੀ ਸਾਢੇ ਬਾਰਾਂ ਲੱਖ ਰੁਪਏ ਦੀ।
ਸਾਢੇ ਬਾਰਾਂ ਲੱਖ, ਤੇਈ ਮਾਡਲ, ਤੇਈ ਲਈ, ਬਾਈ ਬਟਾ ਤੇਈ, ਤੇਈ ਬਾਈ ਬਟਾ ਤੇਈ, ਰੇਟ ਵੀ ਜਾਇਜ਼ ਆ ਬਾਈ।
ਸਾਢੇ ਬਾਰਾਂ, ਤੇਈ ਮਾਡਲ, ਬਾਈ ਬਟੇ ਤੇਈ ਹੈ, ਤੇਈ, ਫਸਟ ਓਨਰ ਕਾਰ,
ਹੂੰ ਇੱਕ ਵਾਰ ਬਾਈ ਚੰਗੀ ਤਰ੍ਹਾਂ ਦਿਖਾ ਦੇ ਕਾਰ, ਕੰਡੀਸ਼ਨ ਦੇਖ ਲਓ, ਕੰਡੀਸ਼ਨ ਤੁਹਾਡੇ ਸਾਹਮਣੇ ਪਈ ਆ, ਕੋਈ ਕਮੀ ਪੇਸ਼ੀ ਕਾਰ 'ਚ ਕੋਈ ਨਹੀਂ।
ਕੋਈ ਕਮੀ ਪੇਸ਼ੀ ਨਹੀਂ ਭਾਜੀ, ਨਵੀਂ ਕਾਰ ਹੈ, ਬਿਲਕੁਲ ਨਵੀਂ ਕਾਰ, ਰਿਕਾਰਡ ਦੇ ਨਾਲ ਛਿਆਲੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ।
ਠੀਕ ਹੈ, ਲਓ ਜੀ ਬਾਈ, ਲਿਜਾ ਸਕਦੇ ਆ। ਆ ਗਈ ਵੈਨਿਊ ਕਾਰ, ਕਿਹੜਾ?
ਵੈਨਿਊ ਭਾਜੀ ਪੈਟਰੋਲ ਦੀ ਕਾਰ ਹੈ, ਟੌਪ ਵਾਲਾ ਮਾਡਲ ਹੈ, automatic, first owner car ਹੈ ਭਾਜੀ।
ਹਾਂਜੀ, okay, ਹਾਂਜੀ,
ਗੱਡੀ ਦੇਵਾਂਗੇ ਲਾਸਟ ਭਾਜੀ ਛੇ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ।
ਛੇ ਪਚਾਨਵੇਂ ਦੇ ਵਿੱਚ। ਲਓ ਜੀ, ਲੋਕਲ ਨੰਬਰ ਐਚ ਆਰ ਸੱਤਰ ਪੰਚਕੂਲੇ ਦਾ।
ਲੋ ਐਚ ਆਰ ਸੱਤਰ, ਫਸਟ ਓਨਰ ਗੱਡੀ, ਆਟੋਮੈਟਿਕ ਭਾਜੀ, ਇਹ ਟੌਪ ਵਾਲਾ ਮਾਡਲ ਹੈ ਭਾਜੀ।
ਹਾਂਜੀ ਹਾਂਜੀ ਹਾਂ ਹਾਂਜੀ, ਇਹ ਕਾਰ ਬਾਈ ਤੁਸੀਂ ਲੈ ਆ ਸਕਦੇ, ਵਧੀਆ ਕਾਰ ਬਾਈ ਬਾਈ ਵਧੀਆ, ਪੂਰੀ ਵਧੀਆ।
ਹਾਂਜੀ, ਸਨਰੂਫ ਸਨਰੂਫ ਸਾਰਾ ਕੁਝ ਲੱਗਿਆ ਹੋਇਆ ਗੱਡੀ 'ਚ।
ਆ ਆ ਗਈ ਵਰਨਾ ਕਾਰ, ਇਹ ਕਿਹੜਾ ਮਾਡਲ?
ਹਾਂਜੀ ਹਾਂਜੀ। ਵਰਨਾ ਭਾਜੀ ਬਾਈ ਮਾਡਲ ਹੈ, ਪੈਟਰੋਲ ਦੀ ਕਾਰ ਹੈ, ਪੀ ਵੀ ਪੈਂਹਠ ਮੋਹਾਲੀ ਦਾ ਨੰਬਰ ਹੈ।
ਹਾਂਜੀ, ਹੂੰ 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 ਹਾਂਜੀ,
ਗੱਡੀ ਭਾਜੀ ਲਾਸਟ ਦੇ ਦਾਂਗੇ ਆਪਾਂ ਦਸ ਲੱਖ ਰੁਪਏ ਦੀ।
ਦਸ ਲੱਖ ਰੁਪਏ ਦੀ। ਲਓ ਜੀ, ਬਾਈ ਮਾਡਲ, ਬਾਈ ਮਾਡਲ ਵਰਨਾ ਸਿਰਫ ਦਸ ਲੱਖ ਰੁਪਈਆਂ ਦੇ ਵਿੱਚ ਬਾਈ, ਹਨਾ, ਮੋਹਾਲੀ ਦਾ ਨੰਬਰ।
ਪੀ ਵੀ ਪੈਂਹਠ ਮੋਹਾਲੀ ਨੰਬਰ,
ਤੇ ਆ ਆ ਗਈ ਆਪਣੇ ਲਵੇ ਚੌਦਾਂ ਮਾਡਲ ਈਟੀਓਸ।
ਚੌਦਾਂ ਮਾਡਲ ਦੀ ਇਟੀਓਸ ਭਾਜੀ ਲਾਸਟ ਦੇ ਦਾਂਗੇ ਸਾਢੇ ਤਿੰਨ ਲੱਖ ਰੁਪਏ ਦੀ, first owner car, first owner car, seat cover ਤੋਂ ਲੈ ਕੇ ਸਕਰੀਨ ਸਕਰੂਨ ਸਾਰਾ ਕੁਝ ਲੱਗਿਆ ਹੋਇਆ, ਸਕਰੀਨ ਵਗੈਰਾ ਸਾਰਾ ਕੁਝ ਲੱਗਿਆ ਹੋਇਆ, ਗੱਡੀ ਨਵੀਂ ਵਰਗੀ ਹੈ ਭਾਜੀ।
ਹਾਂਜੀ, ਸਾਢੇ ਤਿੰਨ ਲੱਖ ਰੁਪਈਆਂ ਦੀ। ਇਧਰੋਂ ਦਿਖਾ ਦੇ ਮੇਰਾ ਭਾਈ ਕਾਰ ਨੂੰ। ਲਓ, ਹਾਂ ਹਾਂ, ਠੀਕ ਹੈ ਜੀ।
ਹਾਂਜੀ।
ਲਓ ਜੀ ਬਾਈ, ਆਹ ਕੰਡੀਸ਼ਨ ਤੁਹਾਡੇ ਸਾਹਮਣੇ ਬਾਈ ਦੀ, ਐਵਰੇਜ ਕੰਡੀਸ਼ਨ ਵਧੀਆ ਪਈ ਆ ਤੁਹਾਡੇ ਸਾਹਮਣੇ। ਆਹ ਕਾਰ ਲੈ ਜਾਓ ਜੇ ਲੈ ਜਾਣੀ ਆ। ਤੇ ਅਗਲੀ ਆ ਗਈ ਆਪਣੇ ਲਵੇ ਆਹ ਸਵਿਫਟ।
ਸਵਿਫਟ, ਸਵਿਫਟ ਡੀਜ਼ਲ ਕਾਰ ਹੈ ਭਾਜੀ।
ਹਾਂਜੀ,
ਇਹਦੇ ਤੋਂ ਇਹਦੇ 'ਚ ਵੀ ਸਾਰਾ after market alloy, tyre, screen ਸਕਰੂਨ ਸਾਰਾ ਕੁਝ ਲੱਗਿਆ ਹੋਇਆ, ਗੱਡੀ ਫੁੱਲੀ ਲੋਡਡ ਹੈ ਭਾਜੀ, ਡੀਜ਼ਲ ਦੀ ਕਾਰ ਹੈ।
ਠੀਕ ਹੈ, ਹੂੰ, ਠੀਕ ਹੈ ਜੀ। ਹਾਂ ਹਾਂ,
ਗੱਡੀ ਦੇਵਾਂਗੇ ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ, ਪਚਾਨਵੇਂ ਹਜ਼ਾਰ ਰੁਪਏ ਦੀ।
ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ। ਲਓ ਜੀ ਬਾਈ, ਆਹ ਲੈ ਜਾਓ ਬਾਈ ਜੇ ਕਿਸੇ ਨੇ ਕਾਰ ਲੈ ਜਾਣੀ ਹੈ ਬਾਈ, ਹਨਾ। ਤੇ ਅਗਲੀ ਆ ਗਈ ਆਪਣੇ ਲਵੇ ਆਹ ਵਾਲੀ ਸਵਿਫਟ ਪੈਟਰੋਲ।
ਪੈਟਰੋਲ ਦੀ ਸਵਿਫਟ ਭਾਜੀ। ਹਾਂਜੀ ਬਿਲਕੁਲ ਭਾਜੀ, ਸਵਿਫਟ ਬਹੁਤ ਹੈ ਮਾਰਕੀਟ 'ਚ, ਸਵਿਫਟ ਵਿਕਦੀ ਹੈ ਭਾਜੀ, ਸੱਤ ਅੱਠ ਖੜੀ ਹੋਣੀ ਆਪਣੇ ਕੋਲ।
ਸਵਿਫਟਾਂ ਬਹੁਤ ਆਉਣੇ ਲਵੇ, ਹਨਾ, ਕਿੰਨੀਆਂ ਖੜੀਆਂ ਹੋਣਗੀਆਂ ਆਪਣੇ ਲਵੇ? ਲਓ ਜੀ, ਅਗਰ ਤੁਹਾਨੂੰ ਸਵਿਫਟ ਕਾਰਾਂ ਲੈਣੀਆਂ ਤਾਂ ਸੱਤ ਅੱਠ ਕਾਰਾਂ ਆਪਣੇ ਲਵੇ ਅਵੇਲੇਬਲ ਹੈਗੀਆਂ ਬਾਈ। ਇਹ ਹਾਂਜੀ,
ਇਹ ਪੈਟਰੋਲ ਦੀ ਕਾਰ ਸੋਲਾਂ ਮਾਡਲ ਹੈ ਭਾਜੀ, ਫਸਟ ਓਨਰ ਦੀ ਕਾਰ ਹੈ। ਇਹ ਗੱਡੀ ਭਾਜੀ ਲਾਸਟ ਦੇ ਦਾਂਗੇ ਆਪਾਂ ਤਿੰਨ ਲੱਖ ਪੈਂਹਠ ਹਜ਼ਾਰ ਰੁਪਏ ਦੀ।
ਤਿੰਨ ਲੱਖ ਪੈਂਹਠ ਹਜ਼ਾਰ ਦੀ। ਇੱਕ ਆ ਆ ਗਈ ਅਗਲੀ ਸਵਿਫਟ, ਆ ਜਾ ਮੇਰਾ ਭਾਈ।
ਅਗਲੀ ਸਵਿਫਟ ਹੋਰ ਦੇਖ ਲਓ ਭਾਜੀ, ਆਹ ਡੀਜ਼ਲ ਦੀ ਕਾਰ ਹੈ, ਪੰਦਰਾਂ ਮਾਡਲ ਦੀ ਕਾਰ ਹੈ, ਚੰਡੀਗੜ੍ਹ ਦਾ ਹੀ ਨੰਬਰ ਹੈ, ਫਸਟ ਓਨਰ ਕਾਰ ਹੈ ਭਾਜੀ।
ਹਾਂ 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 ਹਾਂ, ਠੀਕ ਹੈ ਜੀ। ਹਾਂ ਹਾਂ,
ਇਹ ਗੱਡੀ ਭਾਜੀ ਲਾਸਟ ਦੇ ਦਾਂਗੇ ਆਪਾਂ ਤਿੰਨ ਲੱਖ ਪਝੱਤਰ ਹਜ਼ਾਰ ਰੁਪਏ ਦੀ।
ਤਿੰਨ ਲੱਖ ਪਝੱਤਰ ਹਜ਼ਾਰ ਦੀ।
ਹਾਂਜੀ,
ਆਹ ਚੈੱਕ ਕਰ ਲਓ ਬਈ ਮਿੱਤਰੋ, ਠੀਕ ਹੈ, ਚਾਹੇ ਤੁਸੀਂ ਛਾਂਟ ਕੇ ਲੈ ਜਾਓ ਜਿਹੜੀ ਲੈਣੀ ਹੈ, ਚਾਬੀਆਂ ਤੁਹਾਡੇ ਸਾਹਮਣੇ ਪਈਆਂ ਬਈ ਆਪਣੀਆਂ।
ਦੇਖ ਲਓ ਗੱਡੀਆਂ ਦੀਆਂ ਚਾਬੀਆਂ ਸਾਰੀਆਂ ਲੱਗੀਆਂ ਹੋਈਆਂ। ਹਾਂਜੀ ਠੀਕ ਹੈ।
ਤੇ ਆ ਆ ਗਈ ਸਵਿਫਟ।
ਸਵਿਫਟ ਫਿਰ ਦੁਬਾਰਾ ਸਵਿਫਟ, ਪੈਟਰੋਲ ਦੀ ਉੱਨੀ ਮਾਡਲ ਗੱਡੀ ਹੈ ਭਾਜੀ, After market alloy, tyre, screen ਸਾਰਾ ਕੁਝ ਲੱਗਿਆ ਹੋਇਆ।
ਹਾਂਜੀ, ਪੈਟਰੋਲ। ਹਾਂਜੀ, ਲੱਗਿਆ ਹੈ।
ਗੱਡੀ ਦੇ ਦਾਂਗੇ ਭਾਜੀ ਲਾਸਟ ਤਿੰਨ ਪੰਜ ਲੱਖ ਪੰਦਰਾਂ ਹਜ਼ਾਰ ਰੁਪਏ ਦੀ।
ਪੰਜ ਲੱਖ ਪੰਦਰਾਂ ਹਜ਼ਾਰ ਦੀ, ਦੋ ਹਜ਼ਾਰ ਉੱਨੀ ਮਾਡਲ।
ਬਾਕੀ ਮੌਕੇ ਤੇ ਮਾਨ ਤਾਨ ਜ਼ਰੂਰ ਕਰਾਂਗੇ ਭਾਜੀ।
ਠੀਕ ਹੈ,
ਜਿਹੜੇ ਮੇਰੇ ਵੀਰ ਨੇ ਗੱਡੀ ਲੈਣੀ ਆ, ਉਹਨੂੰ ਮਾਨ ਤਾਨ ਕਰਾਂਗੇ। ਆ ਕੇ ਗੱਡੀ ਚੈੱਕ ਕਰੋ, ਉਸ ਤੋਂ ਬਾਅਦ ਆਪਾਂ ਰੇਟ ਕਰਾਂਗੇ।
ਠੀਕ ਹੈ। ਹੂੰ ਇਹ ਆ ਗਈ ਆਪਣੇ ਲਈ ਤੇਰਾਂ ਮਾਡਲ।
ਦੋ ਹਜ਼ਾਰ ਤੇਰਾਂ ਮਾਡਲ ਦੀ ਡੀਜ਼ਲ ਇਟੀਓਸ ਗੱਡੀ ਭਾਜੀ, ਇਹ ਵੀ ਬਹੁਤ ਸੋਲਿਡ ਕਾਰ ਹੈ।
ਹਾਂਜੀ ਹਾਂਜੀ ਪੈਸੇ?
ਪੈਸੇ ਭਾਜੀ ਦੇ ਦਾਂਗੇ ਆਪਾਂ ਦੋ ਲੱਖ ਪਚੱਤਰ ਹਜ਼ਾਰ ਰੁਪਏ ਦੀ, ਤੇਰਾਂ ਮਾਡਲ ਦੀ।
ਦੋ ਪਚੱਤਰ, ਤੇਰਾਂ ਮਾਡਲ। ਰੇਟ ਜਮੀ ਤੋੜ ਤੇ ਐਤਕੀ, ਹੈ ਨਾ?
ਬਸ ਭਾਜੀ ਦੇ ਦੇਣੀ ਹੈ ਗੱਡੀਆਂ।
ਠੀਕ ਹੈ। ਲੈ ਵੀ ਬਾਈ, ਰੇਟ ਬਹੁਤ ਘੱਟ ਨੇ ਅੱਜ ਕੱਲ੍ਹ। ਲਾਸਟ ਘਰ।
ਲਾਸਟ ਨਹੀਂ, ਅੱਗੇ ਇੱਕ ਦੋ ਗੱਡੀਆਂ ਹੋਰ ਹੈ।
ਠੀਕ ਹੈ। ਇਹ
ਇਹ ਭਾਜੀ ਉੱਨੀ ਮਾਡਲ ਦੀ ਵਰਨਾ ਹੈ ਭਾਜੀ।
ਵਰਨਾ
ਇਹ ਗੱਡੀ ਲਾਸਟ ਦੇ ਦਾਂਗੇ ਆਪਾਂ ਅੱਠ ਲੱਖ ਰੁਪਏ ਦੀ, ਡੀਜ਼ਲ ਦੀ ਕਾਰ,
ਡੀਜ਼ਲ ਦੀ, ਉੱਨੀ ਮਾਡਲ, ਅੱਠ ਲੱਖ ਰੁਪਇਆ ਰੇਟ ਹੈ, ਅੱਠ ਪਚੱਤਰ ਪਾਇਆ, ਪਚੱਤਰ ਹਜ਼ਾਰ ਦਾ ਡਿਸਕਾਊਂਟ ਬਾਈ।
ਡਿਸਕਾਊਂਟ।
ਆਹ ਗੱਡੀ,
ਹਾਂਜੀ, ਆਹ ਆਹ ਦੋਨੋਂ ਤਿੰਨ ਗੱਡੀਆਂ ਹੈ।
ਓਕੇ ਓਕੇ, ਆ ਗਈ।
ਅਲਟੋ K ਦਸ ਦੋ ਹਜ਼ਾਰ ਅਠਾਰਾਂ ਮਾਡਲ ਹੈ ਤੇ ਭਾਜੀ ਇਹ ਗੱਡੀ ਲਾਸਟ ਦੇ ਦਾਂਗੇ ਆਪਾਂ ਦੋ ਲੱਖ ਨੱਬੇ ਹਜ਼ਾਰ ਰੁਪਏ ਦੀ, ਨੱਬੇ ਹਜ਼ਾਰ ਰੁਪਏ ਦੀ।
ਹਾਂਜੀ ਹਾਂਜੀ ਦੋ ਲੱਖ ਤੇ ਨੱਬੇ ਹਜ਼ਾਰ ਦੀ। ਲਓ ਜੀ, ਦੋ ਲੱਖ ਨੱਬੇ ਹਜ਼ਾਰ ਚ ਕਾਰ ਲੈ ਜਾ, ਨਵੀਂ ਕਾਰ ਪਈ ਆ ਬਈ ਇਹਨੂੰ ਜਮੀ।
K ਦਸ ਫਸਟ ਓਨਰ ਕਾਰ, ਨਵੀਂ ਕਾਰ ਜੀ ਬਿਲਕੁਲ।
ਠੀਕ ਹੈ ਜੀ ਬਾਈ। ਅਗਲੀ ਆ ਗਈ ਬਈ ਆਪਣੇ ਲਵੇ ਸਕੋਰਪੀਓ ਕਾਰ। ਇਹ ਕਿਹੜਾ ਮਾਡਲ ਹੈ ਵੀਰੇ?
ਭਾਜੀ ਦੋ ਹਜ਼ਾਰ ਇੱਕੀ ਮਾਡਲ ਹੈ, ਫਸਟ ਓਨਰ ਕਾਰ ਹੈ।
ਹਾਂਜੀ, ਹਾਂ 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 ਲਓ ਜੀ, ਲੋੜ ਹੀ ਚੈੱਕ ਕਰਨ ਦੀ।
ਗੱਡੀ ਚੈੱਕ ਕਰੋ ਭਾਜੀ ਇੱਕ ਵਾਰ, ਨਵੀਂ ਕਾਰ ਹੈ ਭਾਜੀ, ਆਫਟਰ ਮਾਰਕੀਟ ਅਲੋਏ, ਟਾਇਰ ਸਾਰਾ ਕੁਝ ਫੁੱਲੀ ਲੋਡਡ ਕਾਰ ਹੈ।
ਹਾਂ, ਸਹੀ ਗੱਲ ਆ ਬਈ।
ਇਹ ਗੱਡੀ ਆਪਾਂ ਨੇ ਭਾਜੀ ਦੇਣੀ ਹੈ ਬਾਰਾਂ ਲੱਖ ਪੱਚੀ ਹਜ਼ਾਰ ਰੁਪਏ ਦੀ।
ਸਵਾ ਬਾਰਾਂ ਲੱਖ ਰੁਪਏ ਦੀ।
ਹਾਂਜੀ
ਲਓ, ਇੱਕੀ ਮਾਡਲ, ਸਵਾ ਬਾਰਾਂ ਲੱਖ ਰੁਪਏ ਦੇ ਵਿੱਚ, ਐਚ ਆਰ ਤੇਰਾਂ ਨੰਬਰ।
ਹਾਂਜੀ, ਐਚ ਆਰ ਤੇਰਾਂ।
ਆ ਆ ਗਈ ਆਪਣੇ ਲਵੇ।
ਇਹ ਭਾਜੀ ਡਬਲਯੂ ਦਸ ਦੀ ਐਕਸ ਯੂ ਵੀ ਹੈ, ਐਚ ਆਰ ਸੱਤਰ ਲੋਕਲ ਨੰਬਰ ਦੀ ਕਾਰ ਹੈ, ਸਨਰੂਫ ਲੱਗਿਆ ਹੋਇਆ, ਗੱਡੀ ਇਹ ਵੀ ਫੁੱਲੀ ਲੋਡਡ ਹੈ ਭਾਜੀ।
ਹਾਂਜੀ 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 ਹੂੰ ਓਕੇ, ਪੈਸੇ?
ਇਹ ਗੱਡੀ ਭਾਜੀ ਲਾਸਟ ਦੇਵਾਂਗੇ ਆਪਾਂ ਛੇ ਲੱਖ ਰੁਪਏ ਦੀ।
ਛੇ ਲੱਖ ਰੁਪਏ ਦੀ ਬਈ।
ਹਾਂਜੀ
ਆ ਜਾਓ ਫਿਰ, ਤੁਹਾਨੂੰ ਅੱਗੇ ਹੋਰ ਵੀ ਤੋਹਫੇ ਦਿੰਦਾ ਬਈ, ਹਨਾ, ਉਹ ਮੁੱਕਿਆ ਨਹੀਂ ਹਲਦਾ।
ਹਾਂਜੀ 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 ਬਿਲਕੁਲ ਜੀ।
ਆ ਜਾਓ ਬਈ, ਨਾਲ ਹੀ ਆ ਜਾ। ਆ ਆ ਗਈ ਆਪਣੇ ਲਈ ਅਲਟੋ ਕਾਰ ਬਈ। ਆ ਜਾ ਮੇਰਾ ਭਾਈ, ਅੱਗੇ ਆ ਜਾ। ਜਿਹੜੇ ਬਈ ਘੱਟ ਬਜਟ ਦੀ ਕਾਰ ਕਹਿੰਦੇ ਨੇ ਯਾਰ।
ਅਲਟੋ ਭਾਜੀ ਇਹ ਅੱਠ ਮਾਡਲ ਹੈ, ਅਠਾਈ ਤੱਕ ਪਾਸ ਹੈ।
ਹਾਂਜੀ, ਆ ਚੈੱਕ ਕਰੋ,
ਇਹ ਗੱਡੀ ਭਾਜੀ ਲਾਸਟ ਦੇ ਦਾਂਗੇ ਆਪਾਂ ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਦੀ,
ਅੱਠ ਮਾਡਲ, ਅਠਾਈ ਤੱਕ ਪਾਸ ਹੈ।
ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਦੀ, ਅਠਾਈ ਤੱਕ ਪਾਸ ਹੈ।
ਠੀਕ ਆ। ਲਓ ਜੀ, ਰੇਟ ਵੀ ਜਾਇਜ਼ ਆ, ਕੰਡੀਸ਼ਨ ਵਧੀਆ ਪਈ ਆ ਬਈ, ਹਨਾ, ਕੰਡੀਸ਼ਨ ਦੀ ਕੋਈ ਮਾੜੀ ਨਹੀਂ।
ਬਿਲਕੁਲ ਭਾਜੀ, ਨਵੀਂ ਕਾਰ ਹੈ।
ਹਾਂ, ਕੰਡੀਸ਼ਨ ਚੈੱਕ ਕਰ ਲਓ, ਕੰਡੀਸ਼ਨ ਵਧੀਆ ਪਈ ਆ ਬਈ।
ਬਿਲਕੁਲ ਬਿਲਕੁਲ
ਆ ਜਾ, ਮਾੜਾ ਜਿਹਾ ਗੇੜਾ ਦੇ ਕੇ ਦਿਖਾ ਦੇ ਕਾਰ। ਦੇਖੋ ਬਈ, ਹਨਾ, ਆਪਾਂ ਕਿਤੇ ਭੁੱਖ ਲੈਂਦੀ ਆ ਬਈ ਕਾਰ ਦੇਖ ਕੇ ਬਈ, ਹਨਾ।
ਬਿਲਕੁਲ ਭਾਜੀ।
ਥੋੜਾ ਪਿੱਛੇ ਹੋ ਕੇ ਦਿਖਾ ਦੇ ਮੇਰਾ ਭਾਈ ਕਾਰ ਦੀ ਕੰਡੀਸ਼ਨ। ਜਿਹੜੇ ਬਈ ਘੱਟ ਪੈਸਿਆਂ ਦੀ ਕਾਰ ਲੱਭ ਰਹੇ ਨੇ, ਆਹ ਕਾਰ ਲੈ ਜਾ। ਅਗਲੀ ਕਾਰ ਵੀਰੇ ਕਿਹੜੀ?
ਅਗਲੀ ਭਾਜੀ ਵਰਨਾ ਖੜੀ ਹੈ, ਦੋ ਦੋ ਹਜ਼ਾਰ ਬਾਰਾਂ ਮਾਡਲ ਹੈ, ਬਾਰਾਂ ਮਾਡਲ, ਫਸਟ ਓਨਰ ਦੀ ਕਾਰ ਹੈ।
ਆਹ ਖੜੀ ਆ ਬਈ ਵਰਨਾ। ਅੱਗੇ ਆ ਜਾ। ਹਾਂ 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 ਹਾਂਜੀ ਹਾਂਜੀ ਹਾਂਜੀ
ਗੱਡੀ ਭਾਜੀ ਲਾਸਟ ਦੇ ਦਾਂਗੇ ਦੋ ਲੱਖ ਪਚੱਤਰ ਹਜ਼ਾਰ ਰੁਪਏ ਦੀ, ਪਚੱਤਰ ਹਜ਼ਾਰ ਰੁਪਏ ਦੀ ਪੈਟਰੋਲ ਕਾਰ,
ਦੋ ਲੱਖ ਤੇ ਪਚੱਤਰ ਹਜ਼ਾਰ ਰੁਪਏ ਦੀ। ਆਹ ਲਓ ਜੀ, ਆਹ ਚੈੱਕ ਕਰ ਲਓ।
petrol car, Chandigarh number.
ਠੀਕ ਹੈ ਜੀ। ਆਹ ਡਿਜ਼ਾਇਰ ਵੀ ਆਪਣੀ।
ਡਿਜ਼ਾਇਰ ਭਾਜੀ ਦੋ ਹਜ਼ਾਰ ਤੇਰਾਂ ਮਾਡਲ ਹੈ।
ਪੈਸੇ?
ਪੈਸੇ ਭਾਜੀ ਦੋ ਲੱਖ ਰੁਪਏ ਦੀ ਗੱਡੀ ਦੇ ਦਾਂਗੇ, ਤੇਰਾਂ ਮਾਡਲ, ਹਿਮਾਚਲ ਨੰਬਰ ਭਾਜੀ।
ਦੋ ਲੱਖ ਰੁਪਏ ਦੇ, ਤੇਰਾਂ ਮਾਡਲ। ਆਹ ਹਿਮਾਚਲ ਨੰਬਰ ਦੀ।
ਫੋਰਚੂਨਰ ਦੋ ਹਜ਼ਾਰ ਤੇਰਾਂ ਆਟੋਮੈਟਿਕ ਫੋਰ ਬਾਈ ਟੂ, ਇਹ ਗੱਡੀ ਭਾਜੀ ਲਾਸਟ ਦੇ ਦਾਂਗੇ ਸਾਢੇ ਅੱਠ ਲੱਖ ਰੁਪਏ ਦੀ।
ਹਾਂਜੀ, ਸਾਢੇ ਅੱਠ ਲੱਖ ਰੁਪਏ ਦੀ ਫੋਰਚੂਨਰ, ਤੇਰਾਂ ਮਾਡਲ, ਤੇਰਾਂ ਮਾਡਲ ਫੋਰਚੂਨਰ।
ਫੋਰਚੂਨਰ ਤੇਰਾਂ ਮਾਡਲ ਆਟੋਮੈਟਿਕ।
ਤੇ ਗੱਲ ਕਰਾਂ ਵੀ ਜੇ ਮੂੰਹ ਦੀਆਂ ਫੋਟੋ ਮੰਗਾਉਣੀਆਂ ਤਾਂ ਫੋਨ ਕਰ ਲਓ।
ਫੋਨ ਕਰ ਲਿਓ, ਗੱਡੀ ਆ ਕੇ ਲੈ ਜੇ, ਰੁਕਦੀ ਨਹੀਂ ਗੱਡੀਆਂ ਭਾਜੀ।
ਹਾਂ, ਆ ਆ ਗਈ ਉਹ ਪੋਲੋ ਕਾਰ ਅਗਲੀ।
ਪੋਲੋ ਆ ਗਈ ਭਾਜੀ, ਦੋ ਹਜ਼ਾਰ ਤੇਰਾਂ ਮਾਡਲ ਹੈ, ਪੈਟਰੋਲ ਦੀ ਕਾਰ ਹੈ।
ਹਾਂ, ਉਹ ਦਿਖਾ ਦੇ ਬੇਟਾ। ਹਾਂ, ਆ ਲੈ।
ਪੈਟਰੋਲ ਦੀ ਕਾਰ ਹੈ, ਅਲੋਏ ਟਾਇਰ ਸਾਰਾ ਕੁਝ ਫੁੱਲੀ ਲੋਡਡ, ਹਾਈ ਲਾਈਨ ਹੈ।
ਠੀਕ ਹੈ। ਹਾਂ ਹਾਂ
ਇਹ ਗੱਡੀ ਭਾਜੀ ਤਿੰਨ ਲੱਖ ਰੁਪਏ ਦੀ ਲਾਸਟ।
ਤਿੰਨ ਲੱਖ ਰੁਪਏ ਦੀ, ਤਿੰਨ ਲੱਖ ਰੁਪਏ ਦੀ ਪੋਲੋ ਕਾਰ ਬਈ। ਆਹ ਆਈ ਟਵੰਟੀ?
ਆਈ ਟਵੰਟੀ ਪੈਟਰੋਲ ਦੀ ਦੋ ਹਜ਼ਾਰ ਤੇਰਾਂ ਮਾਡਲ ਹੈ, ਢਾਈ ਲੱਖ ਰੁਪਏ ਦੀ ਲਾਸਟ।
ਹਾਂਜੀ। ਢਾਈ ਲੱਖ ਰੁਪਏ ਦੀ ਬਾਈ।
ਬਿਲਕੁਲ ਭਾਜੀ।
ਠੀਕ ਆ। ਈਓਨ ਵੀ ਆਪਣੀ?
ਇਹ ਔਰ ਨਹੀਂ ਭਾਜੀ, ਪੋਲੋ ਖੜੀ ਹੈ, ਉਹ ਦੇਖੋ ਭਾਜੀ, ਅਲੋਏ ਟਾਇਰ ਸਾਰਾ ਕੁਝ ਫੁੱਲੀ ਲੋਡਡ ਗੱਡੀ, ਦੋ ਲੱਖ ਪਚੱਤਰ ਹਜ਼ਾਰ ਰੁਪਏ ਦੀ, ਦੋ ਲੱਖ ਪਚੱਤਰ ਹਜ਼ਾਰ ਰੁਪਏ ਦੀ ਲੈ ਜਾਓ।
ਪੋਲੋ ਆ ਖੜੀ ਹੈਗੀ ਹਾਂਜੀ। ਦੋ ਪਚੱਤਰ ਦੇ ਵਿੱਚ ਬਾਈ। ਲੈ ਵੀ ਆਹ ਕਾਰ ਲੈ ਜਾਓ ਦੋ ਲੱਖ ਤੇ ਪਚੱਤਰ ਹਜ਼ਾਰ।
ਦੋ ਹਜ਼ਾਰ ਪੰਦਰਾਂ ਮਾਡਲ ਦੀ,
ਠੀਕ ਹੈ। ਲਓ ਜੀ ਕੰਡੀਸ਼ਨ।
ਦੋ ਹਜ਼ਾਰ ਪੰਦਰਾਂ ਮਾਡਲ ਦੀ ਗੱਡੀ ਭਾਜੀ, ਫੁੱਲੀ ਲੋਡਡ।
ਹੂੰ ਹੂੰ ਠੀਕ ਹੈ ਜੀ। ਹੂੰ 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 ਤੇ ਆਹ ਫੋਰਚੂਨਰ ਵੀ ਆਪਣੀ?
ਨਹੀਂ, ਫੋਰਚੂਨਰ ਬਾਅਦ ਚ ਕਰਾਂਗੇ ਆਪਾਂ ਭਾਜੀ।
ਠੀਕ ਹੈ ਜੀ ਬਾਈ। ਤੇ Honda City?
Honda City ਦੋ ਹਜ਼ਾਰ ਤੇਰਾਂ ਮਾਡਲ ਹੈ,
ਆ ਜਾਓ, ਮੈਂ ਤੁਹਾਨੂੰ ਦਿਖਾਉਣਾ ਬਾਈ। ਤੇਰਾਂ ਮਾਡਲ, ਤੇਰਾਂ model Honda City।
Honda City ਤੇਰਾਂ model, manual car, ਫਸਟ ਓਨਰ ਕਾਰ।
ਹਾਂਜੀ ਹਾਂ ਹਾਂ
ਇਹ ਗੱਡੀ ਭਾਜੀ ਲਾਸਟ ਦੇ ਦਾਂਗੇ ਆਪਾਂ ਦੋ ਲੱਖ ਤੀਹ ਹਜ਼ਾਰ ਰੁਪਏ ਦੀ, ਤੀਹ ਹਜ਼ਾਰ ਰੁਪਏ ਦੀ।
ਦੋ ਲੱਖ ਤੇ ਤੀਹ ਹਜ਼ਾਰ ਰੁਪਏ ਦੀ। ਠੀਕ ਹੈ ਜੀ ਬਾਈ।
ਲੁੱਟ ਲਓ ਭਾਜੀ, ਅੱਜ ਮੇਲਾ ਹੈ, ਲੁੱਟ ਲਓ।
ਬਾਈ ਰੇਟ ਬਹੁਤ ਘੱਟ ਦੇ ਦੇ ਤੁਹਾਨੂੰ। ਅਗਰ ਕਿਸੇ ਨੇ ਕੋਈ ਕਾਰ ਲੈਣੀ ਆ, ਜਲਦੀ ਵਿਜ਼ਿਟ ਕਰ ਲਓ। ਬਹੁਤ ਐਂਡ ਹੈ।
ਬਿਲਕੁਲ ਭਾਜੀ, ਬਿਲਕੁਲ ਐਂਡ ਹੈ ਭਾਜੀ।
ਤੇ ਜੇ ਕਿਸੇ ਨੇ ਹੁਣ ਕਾਰ ਲੈਣੀ ਆ, ਆ ਜਾਓ A one motor ਮਣੀ ਮਾਜਰੇ ਬਾਈ, ਹਨਾ। ਆਹ ਕਾਰਾਂ ਤੁਸੀਂ ਦੇਖ ਲਈਆਂ, ਵਿਜ਼ਿਟ ਕਰੋ ਜਲਦੀ ਜਲਦੀ। ਠੀਕ ਹੈ ਵੀਰੇ, ਫਿਰ ਸਤਿ ਸ਼੍ਰੀ ਅਕਾਲ।
ਠੀਕ ਹੈ ਭਾਜੀ, ਓਕੇ ਜੀ, ਠੀਕ ਹੈ।